Jagraon ਵਿੱਚ ਦੇਰ ਰਾਤ ਕੋਠੇ ਸ਼ੇਰ ਜੰਗ ਨੂੰ ਜਾਂਦੇ ਰਾਹ ਤੇ ਹਮਲੇ ਦਾ ਸ਼ਿਕਾਰ ਹੋਏ ਨੌਜਵਾਨ ਗੁਰਕੀਰਤ ਸਿੰਘ ਦੀ ਮੌਤ ਹੋ ਗਈ। ਘਟਨਾ ਤੋਂ ਬਾਅਦ ਗੁਰਕੀਰਤ ਨੂੰ ਲੁਧਿਆਣਾ ਦੇ ਡੀਐਮਸੀ ਹਸਪਤਾਲ ਦਾਖਲ ਕਰਵਾਇਆ ਗਿਆ ਸੀ, ਜਿੱਥੇ ਉਹ ਜ਼ਖਮਾਂ ਦੀ ਤਾਬ ਨਾ ਝੱਲਦਿਆਂ ਸਦਾ ਲਈ ਅਲਵਿਦਾ ਆਖ ਗਿਆ। ਹਮਲੇ ਦੌਰਾਨ ਜਸਕੀਰਤ ਦੀ ਨਵੀਂ ਸਕਾਰਪੀਓ ਗੱਡੀ ਨੂੰ ਵੀ ਅੱਗ ਲਾ ਕੇ ਸਾੜ ਦਿੱਤਾ ਗਿਆ ਸੀ। ਡੀਐਸਪੀ ਜਸਜੋਤ ਸਿੰਘ ਨੇ ਗੱਲਬਾਤ ਕਰਦਿਆਂ ਸਪਸ਼ਟ ਕੀਤਾ ਹੈ ਕਿ ਇਸ ਸਾਰੇ ਮਾਮਲੇ ਦੀ ਜਾਂਚ ਚੱਲ ਰਹੀ ਹੈ। ਉਹਨਾਂ ਦਾਅਵਾ ਕੀਤਾ ਹੈ ਕਿ ਦੋਸ਼ੀ ਜਲਦੀ ਗ੍ਰਿਫਤਾਰ ਕੀਤੇ ਜਾਣਗੇ।
ਕੱਲ ਰਾਤ ਉਨੱਤੀ ਸੱਤ ਦੋ ਹਜ਼ਾਰ ਪੱਚੀ ਨੂੰ ਸ਼ਾਮ ਨੂੰ ਆਪਾਂ ਨੂੰ ਇਨਫੋਰਮੇਸ਼ਨ ਮਸੂਲ ਹੋਈ ਕਿ ਕੋਠੇ ਸ਼ੇਰਜੰਗ ਦੇ ਨੇੜੇ ਚਲਦੀ ਗੱਡੀ ਨੂੰ ਅੱਗ ਲੱਗੀ। ਇਨਫੋਰਮੇਸ਼ਨ ਮਸੂਲ ਹੁੰਦੇ ਹੀ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਤੇ ਫਾਇਰ ਬ੍ਰਿਗੇਡ ਦੀ ਮਦਦ ਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ। ਅ, ਇਹਦੇ ਵਿੱਚ ਕੁਝ ਐਲੀਗੇਸ਼ਨਸ ਲਗਾਏ ਜਾ ਰਹੇ ਆ ਵੀ ਜਿਵੇਂ ਅੱਗ ਲਗਾਈ ਜਾਂ ਫਾਇਰਿੰਗ ਹੋਈ, ਇਦਾਂ ਦਾ ਕੋਈ ਵੀ ਸੀਨ ਸਾਹਮਣੇ ਨਹੀਂ ਆਇਆ ਤੇ ਨਾ ਹੀ ਇਹਦੇ ਵਿੱਚ ਕੋਈ ਥ੍ਰੈਟ ਕਾਲ ਵਾਲਾ ਸੀਨ ਹੈਗਾ। ਇਹ ਇੱਕ ਪਰਸਨਲ ਰੰਜਿਸ਼ ਦਾ ਮੈਟਰ ਹੈ ਤੇ ਪੁਲਿਸ ਇਹਦੇ ਵਿੱਚ ਤਫਤੀਸ਼ ਕਰ ਰਹੀ ਹੈ ਤੇ ਬਹੁਤ ਹੀ ਜਲਦੀ ਦੋਸ਼ੀਆਂ ਨੂੰ ਫੜ ਲਿਆ ਜਾਏਗਾ। ਤੁਹਾਨੂੰ ਮੈਂ ਇਹ ਗੱਲ ਕਹਿਣਾ ਚਾਹੂੰਗਾ ਕਿ ਆਪਾਂ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਕਰਕੇ ਰੱਖੀਏ ਤੇ ਇਦਾਂ ਦੀ ਇਨਫੋਰਮੇਸ਼ਨ ਨੂੰ ਸਪਰੈਡ ਕਰਕੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਨਾ ਕਰੀਏ। ਪੁਲਿਸ ਇਸ ਚੀਜ਼ ਦੀ ਤਫਤੀਸ਼ ਕਰ ਰਹੀ ਹੈ ਤੇ ਬਹੁਤ ਹੀ ਜਲਦ ਦੋਸ਼ੀਆਂ ਨੂੰ ਫੜ ਲਿਆ ਜਾਏਗਾ। ਇਹ ਇੱਕ ਪਰਸਨ ਟੂ ਪਰਸਨ ਪਰਸਨਲ ਰੰਜਿਸ਼ ਦਾ ਮੈਟਰ ਹੈਗਾ ਤੇ ਇਹ ਨਾ ਹੀ ਥ੍ਰੈਟ ਕਾਲ ਤੇ ਨਾ ਹੀ ਕਿਸੇ ਤਰ੍ਹਾਂ ਦੀ ਕੋਈ ਅ, ਗੁੰਡਾਗਰਦੀ ਦਾ ਸੀਨ ਨਹੀਂ ਹੈਗਾ। ਸ਼ਹਿਰ ਵਾਸੀਆਂ ਨੂੰ ਮੈਂ ਇਹ ਸੰਦੇਸ਼ ਦੇਣਾ ਚਾਹੂੰਗਾ ਕਿ ਤੁਸੀਂ ਸਾਰੇ ਪੁਲਿਸ ਤੇ ਭਰੋਸਾ ਰੱਖੋ। ਅਸੀਂ ਐਫ ਆਈ ਆਰਜ਼ ਰਜਿਸਟਰ ਕਰਤੀਆਂ ਹੈਗੀਆਂ ਤੇ ਅਸੀਂ ਬਹੁਤ ਹੀ ਜਲਦ ਦੋਸ਼ੀਆਂ ਨੂੰ ਫੜ ਕੇ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਵਾਂਗੇ। ਅ, ਮੁੱਢਲੀ ਤਫਤੀਸ਼ ਦੇ ਵਿੱਚ ਇਹ ਪਤਾ ਲੱਗ ਰਿਹਾ ਕਿ ਤਿੰਨ ਚਾਰ ਬੰਦੇ ਸੀਗੇ, ਪਰ ਉਹਨਾਂ ਨੇ ਨਾ ਤਾਂ ਅੱਗ ਲਗਾਈ ਸੀਗੀ ਤੇ ਨਾ ਹੀ ਫਾਇਰਿੰਗ ਕੀਤੀ ਸੀ। ਅੱਗ ਦਾ ਰੀਜ਼ਨ ਹਜੇ ਲੱਭਣਾ ਅ, ਜਾਰੀ ਹੈ ਤੇ ਅ, ਮੈਂ ਐਕਸਪੈਕਟ ਕਰੂੰਗਾ ਕਿ ਸ਼ਹਿਰ ਵਾਸੀ ਤੇ ਪੱਤਰਕਾਰ ਭਰਾ ਇਹ 'ਚ ਸਾਡਾ ਸਹਿਯੋਗ ਦੇਣ। ਅ, ਇੱਕ ਵਹੀਕਲ ਆਇਡੈਂਟੀਫਾਈ ਹੋਇਆ, ਪਰ ਹਜੇ ਉਸ ਤੇ ਕਮੈਂਟ ਕਰਨਾ ਠੀਕ ਨਹੀਂ। ਠੀਕ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ।